ਮੈਂ MP ਨਾਲ ਹੀ ਗੱਲ ਕਰ ਰਿਹਾ ਹਾਂ।
ਪਹਿਲਾਂ ਤਾਂ ਬਿਲਕੁਲ ਤੁਸੀਂ MP ਨਾਲ ਗੱਲ ਕਰ ਰਹੇ ਹੋ।
ਮੰਤਰਾਲਾ ਮਿਲ ਰਿਹਾ ਜੇ ਜਿੱਤਦੇ ਹੋ ਤਾਂ ਮਿਲੇਗਾ?
ਦੇਖੋ, ਪਹਿਲਾਂ ਪਾਰਟੀ ਨੇ ਡਿਊਟੀ ਲਗਾਈ,
ਹੂੰ ਕਿਉਂਕਿ ਚਰਚਾ ਚਰਚਾ ਇਹ ਵੀ ਹੈ, ਕਹਿੰਦੇ ਕਿ ਕਮਿਟਮੈਂਟ ਹੋਈ ਹੈ। SANJEEV ARORA ਜੀ ਜਿੱਤ ਜਾਂਦੇ ਆ ਤਾਂ ਅਰਵਿੰਦ Kejriwal ਰਾਜ ਸਭਾ ਜਾਣਗੇ ਲੁਧਿਆਣਾ ਤੋਂ?
ਉਹਨਾਂ ਨੂੰ ਮੇਰੀ ਵੇਟ ਕਰਨ ਦੀ ਲੋੜ ਨਹੀਂ ਸੀ। ਉਹ ਸਾਡੇ ਸੱਤ MP ਆ, ਕਿਸੇ ਨੂੰ ਕਹਿਣ ਕੋਈ ਰਿਜ਼ਾਈਨ ਕਰ ਦੂ, ਤੁਸੀਂ ਬਣ ਜਾਓ। ਟੌਪ ਦੇ ਲੀਡਰ ਹੈ ਪਾਰਟੀ ਦੇ। ਤੁਹਾਡਾ ਹੀ ਖਿਆਲ ਹੈ ਸੱਤ ਐਮਪੀਆਂ ਚੋਂ ਕੋਈ ਇੱਕ MP ਨਹੀਂ ਸੀ ਜਿਹੜਾ ਇਹਨਾਂ ਲਈ ਰੈਜ਼ੀਡੈਂਟ? ਸਾਰੇ ਤਿਆਰ ਸੀ।
ਕਹਿੰਦੇ ਦਿੱਲੀ ਵਾਲਿਆਂ ਦਾ ਦਖਲ ਹੋ ਗਿਆ।
ਨਹੀਂ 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 ਨਹੀਂ, ਦਿੱਲੀ ਵਾਲਿਆਂ ਦੇ ਦਖਲ ਪੋਜ਼ਿਟਿਵ ਕੰਮਾਂ ਲਈ ਹੋ ਰਿਹਾ, ਹੋਰ ਕਾਹਦੇ ਲਈ ਹੋ ਰਿਹਾ?
ਵਿਰੋਧੀ ਕਹਿੰਦੇ ਦਿੱਲੀ ਦਾ ਫੇਲ ਮਾਡਲ ਸੀਗਾ।
ਜੇ ਫੇਲ ਮਾਡਲ ਸੀਗਾ, ਪਹਿਲਾਂ ਤਾਂ ਦਸ ਦਸ ਸਾਲ ਰਾਜ ਨਹੀਂ ਕਰ ਸਕਦੇ ਸੀ।
ਹੂੰ ਮੁਕਾਬਲਾ ਜਿਹੜਾ ਭਾਰਤ ਭੂਸ਼ਣ ਆਸ਼ੂ ਦੇ ਨਾਲ ਹੀ ਦੇਖਿਆ ਜਾ ਰਿਹਾ, ਔਰ ਆਸ਼ੂ ਹੋਰਾਂ ਦੇ ਵੱਲੋਂ ਦੋ ਵਾਰ ਉਹਨਾਂ ਨੇ ਇੱਥੋਂ ਰਿਪਰੈਜ਼ੈਂਟ ਕੀਤਾ, ਔਰ ਉਹ ਹਿੱਕ ਠੋਕ ਕੇ ਕਹਿੰਦੇ ਆ ਕਿ ਮੈਂ ਲਿਸਟ ਕੱਢ ਦਿੰਦੇ ਆ ਕਿ ਮੈਂ ਆਹ ਕੰਮ ਕਰਾਏ ਨੇ। ਉਹ ਕਹਿੰਦੇ ਕਿ ਪੁੱਛੋ SANJEEV ARORA ਜੀ ਨੂੰ ਕੀ ਉਹਨਾਂ ਦਾ ਰੂਟ ਪਲਾਨ ਹੈਗਾ ਜਾਂ ਉਹਨਾਂ ਨੇ ਕੀ ਕੁਝ ਕੀਤਾ ਹੈਗਾ। ਉਹ ਕਹਿੰਦੇ ਮੇਰੇ ਲੋਕੀ ਕੰਮ ਦੇਖ ਲੈਣ।
ਦੇਖੋ, ਮੈਂ ਡਿਵੈਲਪਮੈਂਟ ਤੇ ਰਹਿੰਦਾ, ਮੈਂ ਪਰਸਨਲ ਅਟੈਕ ਕਿਸੇ ਤੇ ਨਹੀਂ ਕਰਨਾ ਚਾਹੁੰਦਾ।
ਹੂੰ ਲੱਗਦਾ ਕਿ ਬਲੀ ਦੇਣੀ ਪੈ ਰਹੀ ਹੈ। ਇੱਕ ਚਰਚਾ ਇਹ ਵੀ ਹੈ ਕਿ ਅਰਵਿੰਦ Kejriwal ਹੋਰਾਂ ਨੇ ਰਾਜ ਸਭਾ ਦੇ ਵਿੱਚ ਜਾਣਾ, ਦਿੱਲੀ ਦੇ ਜਿਸ ਤਰ੍ਹਾਂ ਦੇ ਹਾਲਾਤ ਬਣੇ। ਪਹਿਲਾਂ ਤਾਂ ਮੈਂ ਇਹ ਇਹ ਪੁੱਛਾਂ ਕਿ MP ਹੋਈ ਹੋ ਅਜੇ ਵੀ ਲੁਧਿਆਣੇ ਤੋਂ ਰਾਜ ਸਭਾ?
ਬਿਲਕੁਲ, ਦੇਖੋ ਪਹਿਲਾਂ ਤਾਂ ਬਿਲਕੁਲ ਤੁਸੀਂ MP ਨਾਲ ਗੱਲ ਕਰ ਰਹੇ ਹੋ, ਔਰ ਰਾਜਿਆ ਸਭਾ ਦਾ ਜਿਹੜਾ MP ਹੁੰਦਾ ਉਹ ਕਿਸੇ ਸ਼ਹਿਰ ਦਾ ਨਹੀਂ ਹੁੰਦਾ, ਉਹ ਦੇਖੋ ਸਟੇਟ ਦਾ ਹੁੰਦਾ।
ਮੈਂ MP ਨਾਲ ਹੀ ਗੱਲ ਕਰ ਰਿਹਾ ਹਾਂ। ਹੂੰ ਹੂੰ
ਰਾਜਿਆ ਸਭਾ ਨੂੰ ਕਹਿੰਦੇ ਆ ਕਾਉਂਸਲ ਆਫ ਸਟੇਟਸ।
ਹੂੰ
ਸੋ ਮੈਂ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਹਾਂ, ਮੈਂ ਹਲੇ ਵੀ ਮੈਂਬਰ ਪਾਰਲੀਮੈਂਟ ਹਾਂ, ਪੰਜਾਬ ਨੂੰ ਰਿਪਰੈਜ਼ੈਂਟ ਕਰਦਾ।
ਜਿਸ ਤਰ੍ਹਾਂ ਦੇ ਹਾਲਾਤ ਬਣੇ, ਮੈਂ ਜਿਵੇਂ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ, ਇੱਕ ਅੰਗਰੇਜ਼ੀ ਦਾ ਵਰਡ ਹੈ, ਜੇ ਆਪਾਂ ਪੰਜਾਬੀ 'ਚ ਕਹੀਏ ਤਾਂ ਬਹੁਤ ਮਾੜਾ ਲੱਗਦਾ, ਕਹਿੰਦੇ ਕਿ ਸਕੇਪ ਗੋਟ ਬਣਾਤਾ SANJEEV ARORA ਹੋਰਾਂ ਨੂੰ ਤੇ ਇੱਥੇ ਉਤਾਰ ਦਿੱਤਾ। ਕਿਵੇਂ ਲੱਗਦਾ ਕਿ ਬਲੀ ਦੇਣੀ ਪੈ ਰਹੀ ਹੈ? ਇੱਕ ਚਰਚਾ ਇਹ ਵੀ ਹੈ ਕਿ ਅਰਵਿੰਦ Kejriwal ਹੋਰਾਂ ਨੇ ਰਾਜ ਸਭਾ ਦੇ ਵਿੱਚ ਜਾਣਾ ਤੇ ਸਾਰੀ ਕਾਂਗਰਸ ਇਕੱਠੀ ਹੈ। ਤੁਹਾਨੂੰ ਲੱਗਦਾ ਕਿ ਕਾਂਗਰਸ ਦੇ ਵਿੱਚ ਇੱਕ ਪੱਖ ਤਾਂ ਇਹ ਹੈ ਕਿ ਧੜੇਬੰਦੀ ਰਹਿੰਦੀ ਹੈ ਹਮੇਸ਼ਾ, ਇਹਦਾ ਤੁਹਾਨੂੰ ਫਾਇਦਾ ਹੋਊਗਾ?
ਮੈਂ ਕਿਸੇ ਤੇ ਕਮੈਂਟ ਨਹੀਂ ਕਰਨਾ ਚਾਹੁੰਦਾ, ਨਾ ਕਿਸੇ ਪਾਰਟੀ ਤੇ, ਨਾ ਕਿਸੇ ਇੰਡੀਵਿਜੂਅਲ ਤੇ।
ਨਹੀਂ ਕਰਨਾ ਕਮੈਂਟ? ਹੂੰ
ਉਹਨਾਂ ਦਾ ਆਪਣਾ ਇੰਟਰਨਲ ਮਾਮਲਾ, ਮੈਂ ਕੁਝ ਨਹੀਂ ਕਹੂੰਗਾ।
ਹੂੰ ਪਰ ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਦੇ ਨਾਲ ਤੁਹਾਨੂੰ ਫਾਇਦਾ ਹੋਵੇਗਾ?
ਮੈਂ ਮੈਂ ਆਪਣਾ ਫਾਇਦਾ ਤਾਂ ਸਮਝੂੰਗਾ ਜੇ ਮੇਰਾ ਫਾਇਦਾ ਮੇਰੇ ਕੰਮਾਂ ਕਰਕੇ ਹੋਊਗਾ, ਨਹੀਂ ਤਾਂ ਜੇ ਕੋਈ ਹੋਰ ਫਾਇਦਾ ਹੁੰਦਾ ਫਿਰ ਇਹਦਾ ਮਤਲਬ ਮੈਂ ਕਿਤੇ ਕਮਜ਼ੋਰ ਹਾਂ।
ਹੂੰ
ਆਪਣ ਆਪਣੀ ਐਡਵਾਂਟੇਜ ਹੋਣੀ ਚਾਹੀਦੀ, ਕਿਸੇ ਦੀ ਡਿਸਐਡਵਾਂਟੇਜ ਨੂੰ ਆਪਣੀ ਐਡਵਾਂਟੇਜ ਨਹੀਂ ਮੈਂ ਮੰਨਣੀ।
ਹੂੰ ਹੂੰ ਕਿਉਂਕਿ ਜਿਸ ਸਮੇਂ ਆਸ਼ੂ ਹੋਰੀ ਮੰਤਰੀ ਰਹੇ ਨੇ, ਤੁਸੀਂ ਮੈਨੂੰ ਲੱਗਦਾ ਉਦੋਂ ਤੁਹਾਡਾ ਵੀ ਵਾਹ ਵਾਸਤਾ ਰਿਹਾ ਹੋਊਗਾ ਉਹਨਾਂ ਦੇ ਨਾਲ ਕੰਮਾਂ ਕਾਰਾਂ ਨੂੰ ਲੈ ਕੇ।
ਗੱਲ ਗੱਲ ਸੁਣੋ, ਲੁਧਿਆਣਾ ਸ਼ਹਿਰ ਹੈ, ਸਾਰੇ ਇੱਕ ਦੂਜੇ ਨੂੰ ਜਾਣਦੇ ਆ, ਬਿਲਕੁਲ ਮੈਨੂੰ ਜਾਣਦੇ ਆ।
ਹਾਂ ਹੂੰ ਹੂੰ
ਉੱਦਣ ਵੀ ਇੱਕ ਜਗ੍ਹਾ ਅਸੀਂ ਇਕੱਠੇ ਮਿਲ ਗਏ, ਅਸੀਂ ਇਕੱਠੇ ਖੜ੍ਹੇ ਹੋ ਗਏ। ਸੋ ਬਿਲਕੁਲ ਹੋਈ, ਆਪਣੀ ਕਿਹੜਾ ਕੋਈ ਦੁਸ਼ਮਣੀ ਹੈ।
ਹੋਈ ਹੈਲੋ ਹਾਈ?
ਇਹ ਦੇਖੋ, ਸਪੋਰਟਸਮੈਨ ਸਪਿਰਿਟ 'ਚ ELECTION ਲੜਨੇ ਚਾਹੀਦੇ ਆ ਔਰ ਇਹ ਆਪਾਂ ਗੇਮਾਂ ਨਹੀਂ ਖੇਡਦੇ, ਕੋਈ ਦੁਸ਼ਮਣੀਆਂ ਥੋੜ੍ਹੀ ਨਾ ਹੁੰਦੀਆਂ। ਪਲੇਅਰ ਗੇਮਾਂ ਖੇਡਦੇ ਆ, ਪਹਿਲਾਂ ਵੀ ਬਾਅਦ 'ਚ ਵੀ ਮਿਲਦੇ ਆ। ਸੋ ਮੇਰੀ ਕੋਈ ਦੁਸ਼ਮਣੀ ਨਹੀਂ ਕਿਸੇ ਨਾਲ। ਹਾਂਜੀ।
ਤੁਸੀਂ ਹੈਲਥ ਸੈਕਟਰ ਦੇ ਉੱਤੇ ਵਧੀਆ ਤੁਹਾਡੀ ਸੋਚ ਆ, ਪਰ ਮੈਨੂੰ ਮੈਨੂੰ ਲੱਗਦਾ ਕਿ ਥੋੜੀ ਹਾਈਪੋਥੈਟੀਕਲ ਚੀਜ਼ਾਂ ਨੇ ਇਹ ਇਹ ਕਦੇ ਕਰ ਪਾਉਂਗੇ ਤਾਂ ਹੋ ਪਾਊਗਾ ਕਿ
ਨਹੀਂ ਨਹੀਂ ਗਗਨ, ਹਾਈਪੋਥੈਟੀਕਲ ਕੁਛ ਨਹੀਂ ਹੁੰਦਾ।
ਹੂੰ ਹੂੰ ਪਰ ਵਿਲ ਹੂੰ ਹੂੰ
ਦੇਖੋ, ਵਿਲ ਚਾਹੀਦੀ ਆ। ਮੈਂ ਮੈਂ ਦੇਖੋ, ਜਿੰਨੇ ਕੰਮ ਕੀਤੇ ਅੱਜ ਤੱਕ, ਕੋਈ ਤੀਹ ਸਾਲ ਪੁਰਾਣਾ ਪੈਂਡਿੰਗ ਸੀ, ਕੋਈ ਪੱਚੀ ਸਾਲ ਪੁਰਾਣਾ ਪੈਂਡਿੰਗ ਸੀ, ਕੋਈ ਦਸ ਸਾਲ ਪੁਰਾਣਾ ਪੈਂਡਿੰਗ ਸੀ। ਦੇਖੋ, ਬੱਤੀ ਸਾਲ ਪੁਰਾਣਾ ਇੰਡਸਟਰੀ ਦਾ ਓ ਟੀ ਐਸ ਪੈਂਡਿੰਗ ਸੀ, ਉਹ ਹਾਈਪੋਥੈਟੀਕਲੀ ਲੱਗਣ ਲੱਗ ਪੈਂਦਾ ਬੱਤੀ ਸਾਲ ਬਾਅਦ। ਹੁਣ ਹਾਂ, ਉਹ ਰਿਐਲਿਟੀ ਬਣ ਗਈ ਕਿ ਨਹੀਂ ਬਣ ਗਈ?
ਤੁਸੀਂ ਜਿਹੜੀ ਵਨ ਟਾਈਮ ਸੈਟਲਮੈਂਟ ਕਰਾਈ ਹੈ, ਹੂੰ
ਸੋ ਮੇਰਾ ਮਤਲਬ ਹੈ ਕਿ ਹਾਈਪੋਥੈਟੀਕਲ ਆਪਣੀ ਸੋਚ ਹੈ ਵੀ ਇਹ ਕੰਮ ਨਹੀਂ ਹੋ ਸਕਦਾ, ਕਿਸੇ ਨੇ ਨਹੀਂ ਸੋਚਿਆ ਸੀ ਉਹ ਹੋ ਜਾਊਗਾ। ਬੱਤੀ ਸਾਲ ਪੁਰਾਣਾ ਉਹ ਹੋ ਗਿਆ, ਪੱਚੀ ਸਾਲ ਪੁਰਾਣਾ ਹਲਵਾਰਾ ਹੋ ਗਿਆ, ਛੇ ਸੱਤ ਅੱਠ ਸਾਲ ਪੁਰਾਣੀ ਐਲੀਵੇਟਿਡ ਰੋਡ ਬਣ ਰਹੀ ਸੀ। ਉੱਨੀ ਸੌ ਸੱਤਰ ਜੇ ਲਾ ਲਈਏ, ਕਿੰਨੇ ਸਾਲ ਹੋ ਗਏ? ਪਚਵੰਜਾ ਸਾਲ ਦਾ ਈ ਐਸ I hospital ਸੀ, ਤੀਹ ਚਾਲੀ ਸਾਲ ਹੋ ਗਏ ਸੀ ਸਿਵਲ ਹਸਪੀਟਲ ਵੱਲ ਕਿਸੇ ਨੇ ਨਹੀਂ ਤੱਕਿਆ। ਮੈਨੂੰ ਇਹ ਦੱਸੋ ਨਾ, ਇਹ ਤਾਂ ਫਿਰ ਸਾਲਾਂ ਦੇ ਨਾਲ ਹਰ ਚੀਜ਼ ਹਾਈਪੋਥੈਟਿਕ, ਜੇ ਕੰਮ ਕਰੋਗੇ ਰਿਐਲਿਟੀ ਬਣੇਗੀ, ਨਹੀਂ ਤਾਂ ਹਾਈਪੋਥੈਟੀਕਲੀ ਰਹਿ ਜਾਏਗਾ।
ਜਿਹੜਾ ਕੈਪ ਸੈੱਟ ਕਰਨਾ ਟੈਸਟਾਂ ਦੇ ਉੱਤੇ, ਉਹ ਉਹ ਵੀ ਹੋਊਗਾ ਫਿਰ ਮੰਨਿਆ ਜਾਵੇ?
ਨਹੀਂ, ਅਸੀਂ ਅਸੀਂ ਮੈਂ ਤਾਂ ਮੈਂ ਤਾਂ ਰਿਕਮੈਂਡ ਕੀਤਾ, ਸਾਡੀ ਕਮੇਟੀ, ਮੈਂ ਹੋਈ ਬਿਲਕੁਲ, ਸਾਡੀ ਜਿਹੜੀ ਕਮੇਟੀ ਆ ਉਹ ਰਿਕਮੈਂਡ ਕਰਦੀ ਹੈ।
ਹੈਲਥ ਮਿਨਿਸਟਰ ਹੋਰਾਂ ਨਾਲ ਗੱਲ ਹੋਈ? ਹੂੰ
ਉਸ ਤੋਂ ਬਾਅਦ ਸੱਠ ਸੱਤਰ ਪਰਸੈਂਟ ਚੀਜ਼ਾਂ ਤਾਂ ਗਵਰਨਮੈਂਟ ਮੰਨ ਵੀ ਜਾਂਦੀ, ਮਿਨਿਸਟਰੀ। ਹੁਣ ਉਹ ਸਾਡੀ ਰਿਪੋਰਟ ਜਾਏਗੀ, ਹੋਪਫੁਲੀ ਮੰਨ ਜਾਣਗੇ।
ਤੇ ਮੰਤਰਾਲਾ ਮਿਲ ਰਿਹਾ ਜੇ ਜਿੱਤਦੇ ਹੋ ਤਾਂ ਕੋਈ ਮਿਲੇਗਾ?
ਦੇਖੋ, ਪਹਿਲਾਂ ਪਾਰਟੀ ਨੇ ਡਿਊਟੀ ਲਗਾਈ।
ਕਿਉਂਕਿ ਚਰਚਾ ਚਰਚਾ ਇਹ ਵੀ ਹੈ, ਕਹਿੰਦੇ ਕਿ ਕਮਿਟਮੈਂਟ ਹੋਈ ਹੈ।
ਨਹੀਂ, ਗੱਲ ਸੁਣੋ, ਪਹਿਲਾਂ ਪਹਿਲਾਂ ਪਾਰਟੀ ਨੇ ਹੁਕਮ ਲਗਾਇਆ, ਮੈਂ ELECTION ਲੜ ਰਿਹਾ, ਉਸ ਤੋਂ ਬਾਅਦ ਜਿਹੜਾ ਹੁਕਮ ਲਗਾਉਣਗੇ ਮੈਂ ਮੰਨੂਗਾ।
ਨਹੀਂ ਕੋਈ ਕਮਿਟਮੈਂਟ?
ਮੈਂ ਸਿਰਫ ਇੰਨੀ ਗੱਲ ਕਹੂੰ।
ਹੈਲਥ, ਜੇ ਹੈਲਥ ਵਾਲਾ ਮਿਲਦਾ, ਹੈਲਥ ਮਿਨਿਸਟਰੀ ਵਾਲਾ ਕੰਮ।
ਮੈਨੂੰ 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 ਦੇਖੋ ਨਾ, ਮੈਂ ਉਹ ਦੇਣ ਵਾਲੇ ਉਹ ਹੈ, ਮੇਰਾ ਕੋਈ ਚੋਇਸ ਨਹੀਂ, ਕੋਈ ਲਿੰਕ ਨਹੀਂ।
ਹੂੰ
ਦੇਣਗੇ ਤਾਂ ਠੀਕ ਹੈ, ਨਹੀਂ ਦੇਣਗੇ ਤਾਂ ਠੀਕ ਹੈ, ਕੋਈ ਮੇਰੀ ਡਿਮਾਂਡ ਨਹੀਂ ਹੈਗੀ।
ਸੰਜੀਵ ਅਰੋ SANJEEV ARORA ਜੀ ਜਿੱਤ ਜਾਂਦੇ ਆ ਤਾਂ ਅਰਵਿੰਦ Kejriwal ਰਾਜ ਸਭਾ ਜਾਣਗੇ ਲੁਧਿਆਣਾ ਤੋਂ?
ਦੇਖੋ, ਗੱਲ ਸੁਣੋ, ਜੇ ਉਹਨਾਂ ਨੂੰ ਇੰਨਾ ਹੁੰਦਾ ਵੀ ਮੈਂ ਹੁਣੇ ਜਾਣਾ, ਬਾਅਦ 'ਚ, ਇੱਕ ਮਿੰਟ ਗਗਨ, ਜੇ ਬਾਅਦ 'ਚ ਉਹਨਾਂ ਨੇ ਜਾਣਾ ਹੈ ਤਾਂ ਠੀਕ ਹੈ, ਉਹ ਕਿਉਂ ਨਹੀਂ ਜਾ ਸਕਦੇ?
ਹੂੰ ਕਿਉਂਕਿ ਇਹ ਇਸ ਚੀਜ਼ ਦੀ ਬਹੁਤ ਚਰਚਾ।
ਸਾਰੇ ਲੀਡਰ ਜਾਂਦੇ, ਆਪਣੇ ਫਾਰਮਰ ਪ੍ਰਾਈਮ ਮਿਨਿਸਟਰ ਰਾਜਿਆ ਸਭਾ ਦੇ MP ਹੈ, ਕਈ ਸੀ ਐਮ ਹੈਗੇ। ਮੈਂ ਇਹ ਨਹੀਂ ਕਹਿੰਦਾ ਜਾਣ, ਜੀ ਸਦਕੇ ਜਾਣ, ਪਰ ਉਹਨਾਂ ਨੂੰ ਮੇਰੀ ਵੇਟ ਕਰਨ ਦੀ ਲੋੜ ਨਹੀਂ ਸੀ ਕਿ ਇੱਕ MP ਪਹਿਲਾਂ ELECTION, ਪਹਿਲਾਂ ਤਾਂ ਵਿਚਾਰੇ ਗੋਗੀ ਜੀ ਗਏ ਤਾਂ ਹੀ ELECTION ਹੋਏ, ਕਿ ਇਹ MP ਪਹਿਲਾਂ ELECTION ਲੜੇ, ELECTION ਜਿੱਤੇ, ਫਿਰ ਉਸ ਤੋਂ ਬਾਅਦ ਜੇ ਜਿੱਤ ਗਿਆ ਰਿਜ਼ਾਈਨ ਕਰੂ, ਫਿਰ ਮੈਂ ਬਣੂ। ਉਹ ਸਾਡੇ ਸੱਤ MP ਆ, ਕਿਸੇ ਨੂੰ ਕਹਿਣ ਕੋਈ ਰਿਜ਼ਾਈਨ ਕਰ ਦੂ, ਤੁਸੀਂ ਬਣ ਜਾਓ।
ਕੀ ਫ- ਮੈਨੂੰ ਇੱਕ ਗੱਲ ਦੱਸੋ, ਇਹ ਥੋੜੀ ਨਾ ਆਫਟਰ ਆਲ ਨੈਸ਼ਨਲ ਕਨਵੀਨਰ ਹੈ, ਸਾਡੇ ਟੀ ਪਾਰਟੀ ਦੇ ਲੀਡਰ ਹੈ, ਟੌਪ ਦੇ ਲੀਡਰ ਹੈ ਪਾਰਟੀ ਦੇ। ਤੁਹਾਡਾ ਹੀ ਖਿਆਲ ਹੈ ਸੱਤ ਐਮਪੀਆਂ ਚੋਂ ਕੋਈ ਇੱਕ MP ਨਹੀਂ ਸੀ ਜਿਹੜਾ ਇਹਨਾਂ ਲਈ ਰੈਜ਼ੀਡੈਂਟ ਹੈ? ਸਾਰੇ ਤਿਆਰ ਸੀ। ਉਹਨਾਂ ਨੂੰ ਕੀ ਲੋੜ ਹੈ ਕਿ ਵੇਟ ਕਰਨ?
ਹੂੰ
ਬਾਕੀ ਜੇ ਬਣਨਾ ਬਾਅਦ ਚ ਜ਼ਰੂਰ ਬਣਨ, ਦੁਨੀਆ ਬਣਦੀ ਹੈ, ਕੋਈ ਬਣਨ, ਜਿਹਨੂੰ ਉਹਨਾਂ ਨੇ ਦੇਣੀ ਸੀਟ ਦੇਣ, ਉਹਨਾਂ ਦੀ ਮਰਜ਼ੀ ਹੈ।
ਦਿੱਲੀ ਚੋਣਾਂ ਦੇ ਵਿੱਚ ਆਪ ਦੀ ਹਾਰ ਦਾ ਵੈਸਟ ਜ਼ਿਮਨੀ ਚੋਣ ਤੇ ਕੋਈ ਅਸਰ ਪਏਗਾ, ਨਹੀਂ ਪਏਗਾ?
ਨਹੀਂ, ਉਹ ਕਿਉਂ ਪੈਣਾ? ਦਿੱਲੀ ਦਿੱਲੀ ਆਪਣੀ ਜਗ੍ਹਾ ਹੈ, ਪੰਜਾਬ ਆਪਣੀ ਜਗ੍ਹਾ, they both are different. Delhi half state ਹੈ, ਫੁੱਲ ਸਟੇਟ ਹੈ।
ਵਿਰੋਧੀ ਵਿਰੋਧੀ ਇਹ ਕਹਿੰਦੇ ਆ ਕਿ ਹੁਣ ਉੱਥੋਂ ਆਪ ਦੀ ਹਾਰ ਹੋਈ ਆ ਤਾਂ ਸਾਰਾ ਜਿਹੜਾ ਆਪ ਦਾ ਤ- ਇੱਥੇ ਆ ਚੁੱਕੇ ਨੇ, Kejriwal ਵੀ ਨੇ, ਮਨੀਸ਼- ਮਨੀਸ਼ ਸਿਸੋਦੀਆ ਤਾਂ ਚਲੋ ਇੰਚਾਰਜ ਹੀ ਲਾਤੇ।
ਨਹੀਂ, Kejriwal ਜੀ ਪਹਿਲਾਂ ਤੇ ਮੈਨੂੰ ਇੱਕ ਗੱਲ ਦੱਸੋ, ਇਹਦੇ 'ਚ ਮਾੜੀ ਗੱਲ ਕੀ ਹੈ?
ਹੂੰ ਕਹਿੰਦੇ ਦਿੱਲੀ ਵਾਲਿਆਂ ਦਾ ਦਖਲ ਹੋ ਗਿਆ।
ਨਹੀਂ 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 ਨਹੀਂ, ਦਿੱਲੀ ਵਾਲਿਆਂ ਦਾ ਦਖਲ ਪੋਜ਼ਿਟਿਵ ਕੰਮਾਂ ਲਈ ਹੋ ਰਿਹਾ, ਹੋਰ ਕਾਹਦੇ ਲਈ ਹੋ ਰਿਹਾ?
ਹੂੰ
ਜੇ ਕੋਈ ਦਿੱਲੀ ਤੋਂ ਆ ਕੇ ਆਪਣੀ ਐਕਸਪਰਟਾਈਜ਼ ਲਿਆਊਗਾ, ਇੱਥੇ ਲਗਾਊਗਾ, ਪੰਜਾਬ ਦਾ ਹੀ ਫਾਇਦਾ, ਸੂਬੇ ਦਾ ਫਾਇਦਾ, ਇਹਦੇ 'ਚ ਕੀ ਨੁਕਸਾਨ ਹੈ? ਆਫਟਰ ਆਲ ਉਹਨਾਂ ਨੇ ਦਸ ਸਾਲ, ਬਾਰਾਂ ਸਾਲ ਉੱਥੇ ਸਰਕਾਰ ਚਲਾਈ ਹੈ। ਜੇ ਉਹਨਾਂ ਦਾ ਕੋਈ ਐਕਸਪੀਰੀਅੰਸ ਹੈ, ਉੱਥੇ ਐਜੂਕੇਸ਼ਨ ਸਿਸਟਮ ਕਾਮਯਾਬ ਹੋਇਆ, ਹੈਲਥ ਸਿਸਟਮ ਕਾਮਯਾਬ ਹੋਇਆ, ਜੇ ਆਪਾਂ ਉਹ ਐਕਸਪੀਰੀਅੰਸ ਯੂਜ਼ ਕਰ ਸਕਦੇ ਹਾਂ, ਇਹਦੇ 'ਚ ਕੀ ਪ੍ਰੋਬਲਮ ਹੈ?
ਤੁਸੀਂ ਤੁਸੀਂ ਉਸ ਪੋਲ- ਜੋ ਸਵਾਲਾਂ ਜਵਾਬਾਂ ਵਾਲੀ ਪੋਲਿਟਿਕਸ 'ਚ ਨਹੀਂ ਪੈਂਦੇ, ਪਰ ਵਿਰੋਧੀ ਕਹਿੰਦੇ ਦਿੱਲੀ ਦਾ ਫੇਲ ਮਾਡਲ ਸੀਗਾ।
ਜੇ ਫੇਲ ਮਾਡਲ ਸੀਗਾ, ਪਹਿਲਾਂ ਤਾਂ ਦਸ ਦਸ ਸਾਲ ਰਾਜ ਨਹੀਂ ਕਰ ਸਕਦੇ ਸੀ।
ਹੂੰ ਹੂੰ
ਉਸ ਤੋਂ ਬਾਅਦ ਹੁਣ ਜਦੋਂ ELECTION ਹੋਏ, ਸਾਢੇ ਤਰਤਾਲੀ ਪਰਸੈਂਟ ਵੋਟ ਇਹਨਾਂ ਨੂੰ ਪਈ, ਜਿੱਤਣ ਵਾਲੇ ਪਾਰਟੀ ਨੂੰ ਪੰਤਾਲੀ ਪਰਸੈਂਟ ਪਈ, ਡੇਢ ਪਰਸੈਂਟ ਦਾ ਫਰਕ ਸੀਗਾ।
ਹੂੰ
ਤੁਸੀਂ ਆਪ ਹਿਸਾਬ ਲਗਾ ਲਓ, ਜੇ ਫੇਲ ਮਾਡਲ ਹੁੰਦਾ, ਕਦੀ ਆਪੋਜੀਸ਼ਨ ਵਿੱਚ ਬਾਈ ਮੈਂਬਰ ਆਏ ਨਹੀਂ, ਅੱਜ ਵੀ ਬਾਈ ਐਮਐਲਏ ਹੈਗੇ ਇਹਨਾਂ ਦੇ।
ਹੂੰ।